ਸਰ, ਅੱਜ ਜਿਹੜਾ ਲੁਧਿਆਣੇ ਵਿੱਚ ਸਾਡੇ ਅੰਕਲ ਸ਼ੋਮੈਨ ਅੰਕਲ ਵੱਲੋਂ ਜਿਹੜਾ ਗ੍ਰੈਂਡ ਸ਼ਾਪਿੰਗ ਐਕਸਪੋ ਕਰਾਇਆ ਜਾ ਰਿਹਾ ਵਾ, ਤੇ ਮੈਂ ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਸ਼ਹਿਰ ਵਿੱਚ ਵੀ ਜਿਹੜੇ ਏਡੇ ਵੱਡੇ ਲੈਵਲ ਤੇ ਜਿਹੜੇ ਸ਼ਾਪਿੰਗ ਐਕਸਪੋ ਹੋ ਰਿਹਾ ਵਾ। ਸੋ ਮੈਂ ਸਾਰੇ, ਇੱਕ ਤਾਂ ਖੁਸ਼ੀ ਦੀ ਗੱਲ ਆ ਤੇ ਦੂਜਾ ਮੈਂ ਸਾਰੇ ਲੁਧਿਆਣਵੀਜ਼ ਨੂੰ ਵੀ ਰਿਕੁਐਸਟ ਕਰਦਾ ਵੀ ਤੁਸੀਂ ਆ ਕੇ ਇੱਕੋ ਹੀ, ਮੈਂ ਸਮਝਦਾ ਵੀ ਇੱਕੋ ਹੀ ਜਗ੍ਹਾ ਤੇ ਐਡਾ ਵੱਡਾ ਜਿਹੜਾ ਸ਼ਾਪਿੰਗ ਐਕਸਪੋ ਹੋ ਰਿਹਾ, ਵੀ ਤੁਸੀਂ ਆਪਣੀ ਫੈਮਿਲੀਜ਼ ਨਾਲ ਆ ਕੇ ਇਸ ਸ਼ਾਪਿੰਗ ਐਕਸਪੋ ਦਾ ਆਨੰਦ ਮਾਣੋ ਤੇ ਨਾਲ ਦੀ ਨਾਲ ਆਪਣੀ ਆਪਣੀ ਫੈਮਿਲੀ ਨੂੰ ਵੀ ਥੋੜ੍ਹੀ ਬਹੁਤ ਸ਼ਾਪਿੰਗ ਕਰਾਓ। ਸੋ ਮੈਂ ਸ਼ੋਮੈਨ ਜੀ ਦਾ ਤੇ ਸਾਰੀ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਨੂੰ ਇੱਥੇ ਬੁਲਾਇਆ। ਨਾਲ ਦੀ ਨਾਲ ਇਹੋ ਜਿਹੇ ਜਿਹੜੇ ਐਕਸਪੋ ਨੇ, ਇਹ ਅੱਗੇ ਟਾਈਮ ਟੂ ਟਾਈਮ ਇਹਨਾਂ ਨੂੰ ਇਹੀ ਰਿਕੁਐਸਟ ਕਰਦਾ ਵੀ ਅੱਗੇ ਵੀ ਕਰਾਉਂਦੇ ਰਹੋ ਲੁਧਿਆਣੇ ਵਿੱਚ।
ਤੁਸੀਂ ਇੱਥੇ ਆ ਕੇ ਦੇਖਿਆ ਆ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ, ਪ੍ਰੋਡਕਟਸ ਦੇਖੇ ਨੇ, ਕੀ ਚੀਜ਼?
ਦੇਖੋ, ਜਿਹੜੇ ਇਹੋ ਜਿਹੇ ਐਕਸਪੋ ਨੇ, ਮੈਂ ਸਮਝਦਾ ਵੀ ਅੱਗੇ ਦਿੱਲੀ ਵਰਗੇ ਏਰੀਏ ਦੇ ਵਿੱਚ ਆਪਾਂ ਸੁਣਿਆ ਹੁੰਦਾ ਵੀ ਜਿਹੜੇ ਐਕਸਪੋ ਲੱਗਦੇ ਨੇ। ਸੋ ਅੱਜ ਇੱਥੇ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਵੀ ਸਾਡੇ ਲੁਧਿਆਣੇ 'ਚ ਵੀ ਅੰਕਲ ਹੁਣਾਂ ਨੇ ਪਹਿਲ ਕਦਮੀ ਕੀਤੀ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ ਜੀ, ਇਹ ਦੇਖ ਕੇ ਬੜਾ ਅੱਛਾ ਮਹਿਸੂਸ ਹੋ ਰਿਹਾ।
ਮੇਰਾ ਧਰੁਨੇਸ਼ ਸ਼ਰਮਾ ਹੈ ਜੀ, ਮੈਂ ਇਸ ਕੰਪਨੀ ਦਾ ਡਾਇਰੈਕਟਰ ਹਾਂ। ਸਾਡੀ ਕੰਪਨੀ ਪਿਛਲੇ 30 ਸਾਲਾਂ ਤੋਂ ਆਲ ਓਵਰ ਪੰਜਾਬ ਐਗਜ਼ੀਬਿਸ਼ਨਸ ਆਰਗੇਨਾਈਜ਼ ਕਰ ਰਹੀ ਹੈ। ਇਹ ਸਾਡਾ ਗ੍ਰੈਂਡ ਸ਼ਾਪਿੰਗ ਐਕਸਪੋ ਦਾ 8th edition ਹੈ। ਸਾਡੀ ਕੰਪਨੀ ਦੀ ਸਪੈਸ਼ਲਿਟੀ ਇਹ ਜੀ, ਅਸੀਂ under one roof multi concept ਜਿਹੜੇ ਪ੍ਰੋਡਕਟਸ ਹੈਗੇ, ਚਾਹੇ ਉਹ ਇੰਟੀਰੀਅਰ ਐਕਸਟੀਰੀਅਰ ਹੈ, ਫੂਡ ਪ੍ਰੋਡਕਟ ਹੈ, ਜੁਐਲਰੀ, ਕਾਸਮੈਟਿਕ, ਗਾਰਮੈਂਟਸ, ਸਾਰੇ ਟਾਈਪ ਆਫ ਪ੍ਰੋਡਕਟਸ ਅਸੀਂ ਅੰਡਰ ਵਨ ਰੂਫ ਅਵੇਲ ਕਰਵਾਉਂਦੇ ਸਾਰੇ ਕਸਟਮਰ ਨੂੰ। ਤੇ ਇੱਥੇ ਤੁਹਾਨੂੰ ਉਹ ਆਈਟਮਸ ਮਿਲਣਗੀਆਂ ਜਿਹੜੇ ਮਾਰਕੀਟ 'ਚ ਅਵੇਲੇਬਲ ਨਹੀਂ ਹੁੰਦੀ। ਸਪੈਸ਼ਲ ਆਫਰ, ਸਪੈਸ਼ਲ ਡਿਸਕਾਊਂਟਸ ਉਹ ਤੁਹਾਨੂੰ ਇੱਥੇ ਮਿਲਣਗੇ।
ਸਰ, ਹੋਮ ਟਾਊਨ ਦੇ ਵਿੱਚ ਜਿਹੜਾ ਆ ਇਹ ਐਕਸਪੋ ਲਾਈ ਹੈ ਤੁਸੀਂ, ਕਿੱਦਾਂ ਦਾ ਮਹਿਸੂਸ ਹੁੰਦਾ ਹੈ, ਕਿੱਦਾਂ ਦਾ ਜਿਹੜਾ ਇਲਾਕਾ ਨਿਵਾਸੀਆਂ ਵੱਲੋਂ ਜਾਂ ਪੂਰੇ ਸ਼ਹਿਰ ਵੱਲੋਂ?
ਹੋਮ ਟਾਊਨ 'ਚ ਬੇਸਿਕਲੀ ਪਬਲਿਕ ਵੇਟ ਕਰਦੀ ਹੈ ਕਿ ਕਦੋਂ ਇਹ ਐਕਸਪੋ ਲੱਗੇਗੀ। ਸਾਲ 'ਚ ਇੱਕ ਵਾਰੀ ਲੱਗਦੀ ਹੈ ਤੇ ਕਾਫੀ ਸਾਲਾਂ ਤੋਂ ਅਸੀਂ ਐਗਜ਼ੀਬਿਸ਼ਨਸ ਲਗਾ ਰਹੇ ਤੇ ਕਸਟਮਰਸ ਨੂੰ, ਵਿਜ਼ਿਟਰ ਨੂੰ ਵੇਟ ਰਹਿੰਦਾ ਹੈ ਕਿ ਕਦੋਂ ਐਗਜ਼ੀਬਿਸ਼ਨ ਲੱਗਣ ਤੇ ਅਸੀਂ ਆ ਕੇ ਸ਼ਾਪਿੰਗ ਕਰੀਏ।
ਸੈਂਟਰ ਪੁਆਇੰਟ ਕੀ ਰਹੇਗਾ ਇਸ ਐਕਸਪੋ ਦਾ?
ਸੈਂਟਰ ਪੁਆਇੰਟ ਹੈ ਜੀ all products under one roof with heavy discounts and offers, different kind of products that are not available in the market.
Timing ਦੀ ਗੱਲ ਕਰੀਏ, ਕਿਹੜੀ ਕਿਹੜੀ ਟਾਈਮਿੰਗ ਹੈ ਔਰ ਕਿੰਨੇ ਕਾਊਂਟਰ?
ਇਹ 16 ਤੋਂ 20 ਜਨਵਰੀ ਦਾ ਸ਼ੋਅ ਹੈ ਜੀ ਤੇ ਟਾਈਮਿੰਗਸ ਹੈ 11 to 9 PM। ਸਾਰਿਆਂ ਨੂੰ ਰਿਕੁਐਸਟ ਹੈ, ਤੁਸੀਂ ਆਓ, ਆ ਕੇ ਇੱਥੇ ਢੇਰ ਸਾਰੀ ਸ਼ਾਪਿੰਗ ਕਰੋ ਤੇ ਇੰਜੋਏ ਕਰੋ।
ਹੋਰ
ਸਟਾਲ ਵੀ ਲੱਗੇ ਆ?
ਕਿੰਨੇ ਸਟਾਲ ਲੱਗੇ ਹੋਏ?
ਇਹਦੇ 'ਚ ਮੋਰ ਦੈਨ 200 ਸਟਾਲਸ ਲੱਗੇ ਹੈ ਜੀ। ਫੂਡ ਕੰਪਨੀਜ਼ ਦੇ ਬੈਸਟ ਆਫਰਸ ਲੱਗੇ ਹੈ, ਡਿਫਰੈਂਟ ਫੂਡ ਕੰਪਨੀਜ਼ ਨੇ। MDS ਸਾਡਾ ਗੋਲਡਨ ਸਪਾਂਸਰ ਹੈ, ਠੀਕ ਹੈ, ਤੇ ਅਸੀਂ ਸਾਰੇ ਲੁਧਿਆਣਾ ਵਾਸੀਆਂ ਨੂੰ ਰਿਕੁਐਸਟ ਕਰਦੇ ਹਾਂ ਆਉਣ ਤੇ ਢੇਰ ਸਾਰੀ ਸ਼ਾਪਿੰਗ।
ਅੱਛਾ, ਵਿਜ਼ਟਰ ਵਾਸਤੇ ਜਿਹੜਾ ਆ ਕੁਝ ਸਪੈਸ਼ਲ ਗਿਫਟਸ ਵੀ ਜਿਹੜੇ ਨੇ ਕੱਢੇ ਜਾਣਗੇ ਕੁਝ?
ਵਿਜ਼ਟਰ ਵਾਸਤੇ ਜਿਹੜੇ ਐਗਜ਼ੀਬਿਟਰਸ ਵੱਲੋਂ ਅਲੱਗ-ਅਲੱਗ ਆਫਰਸ ਨੇ, ਗਿਫਟਸ ਨੇ, ਉਹ ਆਪਣਾ ਕੰਪਨੀਜ਼ ਅੰਦਰ ਡਿਸਕ੍ਰਾਈਬ ਕਰਨਗੀਆਂ ਕੀ ਉਹ ਆਫਰ ਦੇ ਰਹੇ, ਕੀ ਗਿਫਟਸ ਦੇ ਰਹੇ ਨੇ। ਉਹ as per company, as per products ਨੇ।
ਕੀ ਅਪੀਲ ਕਰੋਗੇ?
ਮੈਂ ਬਸ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ ਹਾਂ, ਤੁਸੀਂ ਆਓ, ਇਸ ਸਾਲ 'ਚ ਇੱਕ ਵਾਰੀ ਸ਼ੋਅ ਲੱਗਦਾ ਹੈ ਜਨਵਰੀ 'ਚ, ਤੇ ਤੁਸੀਂ ਆਓ, ਆ ਕੇ ਵਿਜ਼ਿਟ ਕਰੋ ਤੇ ਢੇਰ ਸਾਰੀ ਸ਼ਾਪਿੰਗ ਕਰਕੇ ਜਾਓ।
ਅਸੀਂ ਤਾਂ ਦੇਖੋ ਜੀ ਆਪ ਆਏ ਆ।
ਮੈਂ ਸਿੱਧੂ ਪਰਿਵਾਰ ਦਾ ਸ਼ੁਕਰਗੁਜ਼ਾਰ ਹੈ ਕਿ ਬੇਟੇ ਨੇ ਆ ਕੇ ਆਪਣੇ ਛੋਟੇ ਭਰਾ ਨੂੰ ਹੱਲਾ ਦਿੱਤਾ ਔਰ ਇਹਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਅਸੀਂ ਰਲ ਕੇ ਪ੍ਰਮੋਟ ਕਰਾਂਗੇ ਇੰਡਸਟਰੀ ਨੂੰ ਔਰ ਇੱਕ ਦੂਜੇ ਦਾ ਧਿਆਨ ਰੱਖਾਂਗੇ। ਤਾਂ ਮੈਂ ਅਗੇਨ ਸਿੱਧੂ ਸਾਹਿਬ ਦਾ thanks ਕਰਦਾ। ਲੁਧਿਆਣਵੀਓ, ਮੈਂ ਸਮਝਦਾ ਮੈਂ ਛੋਟਾ ਜਿਹਾ ਬੱਚਾ ਹੁੰਦਾ ਸੀ ਤਦ ਦਾ ਮੈਂ ਐਗਜੀਬਿਸ਼ਨ ਲਾ ਰਿਹਾ, ਹੁਣ ਤਾਂ ਮੈਂ ਵੀ 70 ਸਾਲ ਦਾ ਹੋ ਗਿਆ। ਤਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਮੈਨੂੰ ਪ੍ਰਮੋਟ ਕੀਤਾ। ਆਓ, ਹੱਲਾਸ਼ੇਰੀ ਦਿਖਾਓ ਔਰ ਤੁਹਾਡੇ ਬੇਟੇ ਦੀ ਐਗਜੀਬਿਸ਼ਨ ਲੱਗੀ ਹੈ, ਮੈਕਸਿਮਮ ਪ੍ਰੋਡਕਟ ਪਰਚੇਜ਼ ਕਰੋ, ਜਿਹਦੇ ਨਾਲ ਜਿਹੜੇ ਬੰਦੇ ਆਏ ਆ ਖੁਸ਼ ਹੋ ਕੇ ਨੱਚਦੇ ਗਾਉਂਦੇ ਪੰਜਾਬ ਤੋਂ ਜਾਣ। Thank you.